ਅੰਮ੍ਰਿਤਸਰ ਹਲਕਾ ਉਤਰੀ ਦੇ ਪੌਸ਼ ਇਲਾਕੇ ਰਣਜੀਤ ਐਵੇਨਿਊ ਦੀ ਸਫਾਈ ਮੁਕੰਮਲ ਤੌਰ ਤੇ ਯਕੀਨੀ ਬਣਾਈ ਜਾ ਰਹੀ ਹੈ ਇਸ ਸੰਬੰਧੀ ਅੰਮ੍ਰਿਤਸਰ ਇੰਪਰੂਵਮੈਂਟ ਟਰਸ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਚੱਲ ਰਹੇ ਕੰਮਾਂ ਦੀ ਜਾਣਕਾਰੀ ਸਾਂਝੀ ਕੀਤੀ ਸਾਥੀਓ ਵਾਜਤਾ ਦੇ ਨਾਲ ਇੱਕ ਪੂਰੀ ਇਨਫੋਰਮੇਸ਼ਨ ਹੀ ਸ਼ੇਅਰ ਕਰਨ ਲੱਗਾ ਕਿ ਪਿਛਲੇ ਕੁਝ ਸਮੇਂ ਤੋਂ ਜਦੋਂ ਦੀ ਨਗਰ ਨਿਗਮ ਵੱਲੋਂ ਕੂੜੇ ਦੀ ਪ੍ਰੋਬਲਮ ਆਈ ਹੈ ਔਰ ਬਹੁਤ ਸਾਰੇ ਲੋਕਾਂ ਨੇ ਪ੍ਰਾਈਵੇਟ ਤੌਰ ਤੇ ਤੇ ਕਈ ਮਹਿਕਮਿਆਂ ਨੇ ਵੀ ਜਿਹੜੀਆਂ ਸਾਡੀਆਂ ਨਗਰ ਸੁਧਾਰ ਟਰਸ ਇੰਪਰੂਵਮੈਂਟ ਟਰਸ ਦੀਆਂ ਜਗ੍ਹਾ ਉਹਦੇ ਵਿੱਚ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਸੀਗਾ ਔਰ ਇੱਥੇ ਇਸ ਕਾਫੀ ਪ੍ਰੋਬਲਮ ਸਾਨੂੰ ਆ ਰਹੀ ਸੀ ਔਰ ਜਦੋਂ ਅਸੀਂ ਰੋਕਦੇ ਸੀ ਤੇ ਨੇਰੇ ਸਵੇਰੇ ਲੋਕੀ ਇੱਥੇ ਸੁੱਟ ਕੇ ਜਾ ਰਹੇ ਸੀਗੇ ਉਹਦੇ ਲਈ ਪਿਛਲੇ ਅਸੀਂ 2-3 ਮਹੀਨੇ ਤੋਂ ਚਿੰਤਤ ਸੀਗੇ ਔਰ ਅਸੀਂ ਇਹ ਸਾਰਾ ਕੂੜਾ ਤੇ ਮਲਬਾ ਚੁੱਕਣ ਦੇ ਵਾਸਤੇ ਇੱਕ ਟੈਂਡਰ ਲਗਾਇਆ ਔਰ ਜਿਹਦਾ ਕੰਮ ਪਿਛਲੇ 3-4 ਦਿਨ ਪਹਿਲਾਂ ਸ਼ੁਰੂ ਹੋ ਗਿਆ ਔਰ ਇਹ 45 ਲੱਖ ਰੁਪਏ ਦੇ ਨਾਲ ਅਸੀਂ ਸਾਰੇ ਜਿੰਨੀਆਂ ਵੀ ਇਹ ਗਰਾਊਂਡਸ ਨੇ ਆਪਣੀਆਂ ਕਲੀਅਰ ਕਰਨ ਵਾਸਤੇ ਮਲਬਾ ਤੇ ਕੂੜਾ ਚੁੱਕਣ ਦਾ ਇੱਕ ਟੈਂਡਰ ਮੈਚ्योर ਕੀਤਾ ਤੇ ਇਹਦੇ ਨਾਲ ਨਾਲ ਸਾਰੀਆਂ ਜਿਹੜੀਆਂ ਨਗਰ ਸੁਧਾਰ ਦੀਆਂ ਟਰਸਟ ਦੀਆਂ ਪ੍ਰਾਪਰਟੀ ਆ ਜਿੱਦੇ ਚ ਲੋਕੇ ਕੂੜਾ ਸੁੱਟਦੇ ਉਹਦੀ ਚਾਰਦੁواری ਕਰਾਉਣ ਵਾਸਤੇ ਤੇ ਗੇਟ ਲਾਉਣ ਵਾਸਤੇ 1 ਕਰੋੜ ਰੁਪਏ ਦਾ ਟੈਂਡਰ ਜਿਹੜਾ ਉਹ ਸਾਡਾ ਮੈਚ्योर ਹੋਇਆ ਔਰ ਇਹ ਕਈ ਲੋਕਾਂ ਨੂੰ ਇਹ ਪਤਾ ਸੀਗਾ ਕਿ ਇਹ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਔਰ ਉਹਨਾਂ ਨੇ ਆਪਣੀ ਮਰੀ ਹੋਈ ਸਿਆਸਤ ਚਮਕਾਨ ਦੇ ਲਈ ਇਹਦੇ ਉੱਤੇ ਰਾਜਨੀਤੀ ਕਰਨੀ ਚਾਲੂ ਕਰ ਦਿੱਤੀ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਰੇ ਖਾਸ ਕਰਕੇ ਮੈਨੂੰ ਕੋਈ ਸਿਆਸੀ ਲੋਕਾਂ ਨਾਲ ਕੁਝ ਲੈਣਾ ਦੇਣਾ ਨਹੀਂ ਮੈਂ ਹਲਕਾ ਉਤਰੀ ਦੇ ਲੋਕਾਂ ਨੂੰ ਜਵਾਬ ਦੇ ਆ ਔਰ ਉਹਨਾਂ ਦੀ ਇਨਫਰਮੇਸ਼ਨ ਵਾਸਤੇ ਦੱਸ ਰਿਹਾ ਕਿ ਪਿਛਲੇ 4 ਦਿਨ ਤੋਂ ਇਹ ਕੰਮ ਸ਼ੁਰੂ ਹੋ ਚੁੱਕਾ ਸੀ ਜਿਹੜੀ ਅਸੀਂ ਹੁਣ ਜਿਹੜੀ ਫੁੱਲ ਸਵਿੰਗ ਦੇ ਵਿੱਚ ਸਪੀਡ ਹੋਰ ਵਧਾ ਦਿੱਤੀ ਔਰ ਕਰਨਾ ਸ਼ੁਰੂ ਕਰ ਦਿੱਤਾ ਔਰ ਆ ਤੁਸੀਂ ਵੇਖ ਰਹੇ ਜੇ ਕਿ 11 ਤੇ ਤੋਂ ਅੱਗੇ ਵੀ ਲੱਗੀਆਂ ਨੇ 11 ਤੋਂ ਵੱਧ ਜੀਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਇਸ ਸਾਈਟ ਨੂੰ ਕਲੀਅਰ ਕਰ ਰਹੀਆਂ ਨੇ ਔਰ ਲਗਭਗ ਤੁਸੀਂ ਵੇਖੋ ਸੱਤ ਅੱਠ ਕਿਲੇ ਦੇ ਕਰੀਬ ਜਿਹੜੀ ਜਗ੍ਹਾ ਅਸੀਂ ਕਲੀਅਰ ਕਰ ਵੀ ਲਈ ਆ ਔਰ ਇਹ ਕੂੜਾ ਜਿਹੜਾ ਇੱਥੋਂ ਚੁੱਕ ਕੇ ਡੰਪ ਤੇ ਪਹੁੰਚਾ ਦਿੱਤਾ ਗਿਆ ਔਰ ਜਿਹੜਾ ਮਲਬਾ ਸੀ ਉਹ ਵੀ ਚੁੱਕ ਕੇ ਡੰਪ ਤੇ ਪਹੁੰਚਾ ਦਿੱਤਾ ਗਿਆ ਇਹਦੇ ਨਾਲ-ਨਾਲ ਜਿਹੜੀ ਸਾਡੀ ਈ-ਬਲਾਕ ਵਾਲੀ ਜਗ੍ਹਾ ਉੱਥੇ ਵੀ ਕਾਰਪੋਰੇਸ਼ਨ ਨੂੰ ਹਦਾਇਤ ਕਰਤੀ ਸੀ ਕਿ ਜਿੰਨਾ ਵੀ ਉਹਨਾਂ ਦਾ ਜੰਕ ਟੁੱਟੀਆਂ ਗੱਡੀਆਂ ਜਿਹੜਾ ਉਹਨਾਂ ਦਾ ਉਥੇ ਕਵਾੜ ਪਿਆ ਸੀ ਉਹ ਚੁੱਕਣ ਲਈ ਵੀ ਕਹਿ ਦਿੱਤਾ ਗਿਆ ਗਰਾਊਂਡ ਸਾਫ ਕਰਨ ਲਈ ਕਹਿ ਦਿੱਤਾ ਗਿਆ ਅਸੀਂ ਉਹ ਵੀ ਸਾਰੀ ਜਗ੍ਹਾ ਖਾਲੀ ਕਰਾ ਕੇ ਉੱਥੇ ਚਾਰਦੁواری ਕਰਾਉਣ ਜਾ ਰਹੇ ਹਾਂ ਔਰ ਜਿਹੜੀ ਥੋੜੀ ਬਹੁਤੀ ਜਗ੍ਹਾ ਕਿਤੇ ਉਹਨਾਂ ਨੂੰ ਚਾਹੀਦੀ ਹੋਏਗੀ ਟਰਾਂਸਫਰ ਸਟੇਸ਼ਨ ਵਾਸਤੇ ਉਹ ਵੀ ਲੋਕਾਂ ਦੀ ਸਹਿਮਤੀ ਦੇ ਨਾਲ ਇੱਕ ਨੁੱਕਰ ਦੇ ਵਿੱਚ ਕਿਤੇ ਥੋੜੀ ਬਹੁਤੀ ਦਵਾਂਗੇ ਪਰ ਜਿਹੜਾ ਇਸ ਤਰੀਕੇ ਦੇ ਨਾਲ ਚਾਹੇ ਮਹਿਕਮਾ ਹੋਵੇ ਚਾਹੇ ਪ੍ਰਾਈਵੇਟ ਹੋਣ ਲੋਕ ਉਹਨਾਂ ਨੂੰ ਅਸੀਂ ਆਪਣੀਆਂ ਪ੍ਰਾਪਰਟੀਆਂ ਤੇ ਗੰਦ ਨਹੀਂ ਪਾਉਣ ਦਵਾਂਗੇ ਔਰ ਇਹਦੇ ਲਈ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਚਿੰਤਤ ਸੀਗੇ ਔਰ ਉਦੋਂ ਦੀ ਜਿਹੜੀ ਇੱਕ ਟੈਂਡਰ ਡਾਕੂਮੈਂਟ ਦੀ ਪ੍ਰਕਿਰਿਆ ਉਹ ਚੱਲ ਰਹੀ ਸੀ ਉਹ ਅਸੀਂ ਪੂਰੀ ਕਰ ਲਈ ਆ ਔਰ ਅੱਜ ਇਹ ਕੰਮ ਜਿਹੜਾ ਬਹੁਤ ਫਾਸਟ ਸਵਿੰਗ ਦੇ ਉੱਤੇ ਹੋਣਾ ਸ਼ੁਰੂ ਹੋ ਗਿਆ ਔਰ ਮੈਂ ਇੱਥੇ ਇਹ ਵੀ ਗੱਲ ਕਰਾਂਗਾ ਕਿ ਪਿਛਲੇ 3-4 ਦਿਨ ਪਹਿਲਾਂ ਮੈਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਤਿੰਨਾਂ ਜਗ੍ਹਾ ਦੇ ਉੱਤੇ ਅੱਗ ਲਾ ਕੇ ਇਸ ਸਾਰੇ ਹਲਕੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਰੇ ਸਮੋਗ ਹੋਇਆ ਜਦੇ ਨਾਲ ਲੋਕਾਂ ਚ ਇੱਕ ਅਖਰੋਸ਼ ਹੋਇਆ ਇਹ ਇੱਕ ਗਿਨੀਮੇਤੀ ਸਾਜਿਸ਼ ਸੀ ਕਿ ਜਦੋਂ ਪਤਾ ਕੰਮ ਸ਼ੁਰੂ ਹੋਣ ਜਾ ਰਿਹਾ ਤੇ ਇਹ ਸਿਆਸਤ ਚਮਕਾ ਲਈਏ ਸੋ ਮੈਂ ਆਪਣੇ ਸਾਰੇ ਪੈਂਟਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਹਰ ਤੁਹਾਡੀ ਹਰ ਮੁਸ਼ਕਲ ਨੂੰ ਲੈ ਕੇ ਚਿੰਤਤ ਆ ਤੁਹਾਡੀ ਹਰ ਮੁਸ਼ਕਲ ਦੇ ਉੱਤੇ ਕੰਮ ਕਰ ਰਹੇ ਆ ਔਰ ਚਾਹੇ ਪਿਛਲੇ 4 ਸਾਲ ਤੋਂ ਬਾਰਸ਼ਾਂ ਦੇ ਵਿੱਚ ਜੋ ਸੜਕਾਂ ਦਾ ਹਾਲ ਸੀਗਾ ਅੱਜ ਅਸੀਂ ਹਲਕਾ ਉਤਰੀ ਦੀਆਂ ਸਾਰੀਆਂ ਮੇਨ ਰੋਡ ਜਿਹੜੀਆਂ ਬਣਾ ਦਿੱਤੀਆਂ ਔਰ ਇਹਦੇ ਨਾਲ ਨਾਲ ਹੁਣ ਜਿਹੜੀਆਂ ਇੰਟਰਨਲ ਰੋਡਸ ਜਾਂ ਗਲੀਆਂ ਨੇ ਉਹ ਬਣ ਰਹੀਆਂ ਨੇ ਜੇ ਕਿਤੇ ਕਿਸੇ ਵੀ ਕਿਸਮ ਦੀ ਜਿਹੜੀ ਪ੍ਰੋਬਲਮ ਹੈ ਉਹ ਸਾਡੇ ਧਿਆਨ ਚ ਆ ਰਣਜੀਤ ਐਵਨਿਊ ਦੇ ਕਮਰਸ਼ੀਅਲ ਏਰੀਏ ਨੂੰ ਲੈ ਕੇ ਅਸੀਂ 54 ਕਰੋੜ ਰੁਪਏ ਦਾ ਟੈਂਡਰ ਲੱਗਾ ਜਿਹੜਾ ਮਹੀਨੇ ਦੇ ਵਿੱਚ ਵਿੱਚ ਅਸੀਂ ਉਹ ਵੀ ਕੰਮ ਸਟਾਰਟ ਕਰ ਦਾਂਗੇ ਜਿਹਦੇ ਨਾਲ ਸਾਰੇ ਰਣਜੀਤ ਐਵਨਿਊ ਦੇ ਕਮਰਸ਼ੀਅਲ ਏਰੀਏ ਦੇ ਅਸੀਂ ਬਹੁਤ ਵੱਡੇ ਲੈਵਲ ਤੇ ਇੱਕ ਫੇਸ ਲਿਫਟ ਕਰਨ ਲੱਗੇ ਆ ਰਿਵੈਂਪ ਕਰਨ ਲੱਗੇ ਆ ਔਰ ਉਥੇ ਪਾਰਕਿੰਗ ਪਾਰਕਸ ਔਰ ਜਿਹੜੀਆਂ ਸੜਕਾਂ ਤੇ ਜਿੰਨੇ ਵੀ ਟੋਟਲ ਕੰਮ ਨੇ ਚਾਹੇ ਉਹ ਸੀਵਰੇਜ ਦੇ ਹੋਣ ਹਾਰਵੈਸਟਿੰਗ ਵਾਟਰ ਦੇ ਹੋਣ ਫੇਸ ਲਿਫਟ ਦੇ ਹੋਣ ਉਹਨੂੰ ਬਿਲਕੁਲ ਟਾਪ ਕਲਾਸ ਏਰੀਆ ਜਿੱਦਾਂ ਐਰੋ ਸਿਟੀ ਜਾਂ ਟੈਂਡੀਗੜ੍ਹ ਵਾਂਗ ਉਹਨੂੰ ਅਸੀਂ ਬਣਾਉਣ ਜਾ ਰਹੇ ਹਾਂ